ਦੋਸਤੋ, Moga Mandi ਦੇ ਵਿੱਚ ਖੜੇ ਆ ਤੇ ਜਿੰਨੇ ਵੀ ਟਰੈਕਟਰ ਤੁਸੀਂ ਦੇਖ ਰਹੇ ਹੋ ਇੱਕੇ ਘਰੇ ਵਿਕਾਊ ਆ। ਸੋ ਮਾਲਕ ਆਪਣੇ ਕੋਲ ਆ, ਸਾਰਿਆਂ ਦੀ ਜਾਣਕਾਰੀ ਲੈਣੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ ਬਾਈ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ। ਬਾਈ, ਸਾਰਿਆਂ ਦੀ ਜਾਣਕਾਰੀ ਦਿਓ। ਸਭ ਤੋਂ ਪਹਿਲਾਂ ਫਾਰਮ ਟਰੈਕ ਕਿਹੜਾ ਮਾਡਲ ਆ ਜੀ?
ਦੋ ਹਜ਼ਾਰ ਇੱਕ ਮਾਡਲ ਹੈ ਜੀ।
ਦੋ ਹਜ਼ਾਰ ਇੱਕ ਮਾਡਲ ਆ, ਠੀਕ ਆ, ਠੀਕ ਹੈ ਜੀ।
ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ।
ਪੰਜਾਬ ਦਾ ਨੰਬਰ ਆ ਤੇ ਚਿੱਪ ਵਾਲੀ ਕਾਪੀ ਆ। ਰੰਗ ਪੇਂਟ ਦਾ ਬਾਈ ਜੀ?
ਬਹੁਤ ਰੀਜਨਲ ਹੀ ਹੈ ਜਿੰਨਾ ਹੈਗਾ ਜੀ।
ਰੀਨਲ ਹੀ ਆ ਜਿੰਨਾ ਵੀ ਹੈਗਾ ਰੰਗ ਪੇਂਟ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਟਾਇਰ ਅੱਧੇ ਆ।
ਠੀਕ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਅੱਧੇ ਆ।
ਡਰਾਈਵਰ ਛਤਰੀ ਲੱਗੀ ਹੈ।
ਇਹ ਆਈਂ ਦਿਓਗੇ ਬਾਈ ਫਾਈਬਰ ਹੁੱਡ, ਮਤਲਬ ਸਮਾਨ ਡੰਡਾ ਫੱਟੀ ਨਾਲ।
ਆਈ ਆਈ ਸਾਰਾ ਕੁਛ ਨਾਲ ਦਾ ਜੀ।
ਠੀਕ ਆ, ਪੰਜਾਬ ਦਾ ਨੰਬਰ ਆ ਤੇ ਕੋਈ ਬਾਈ ਇੰਜਨ ਗੇਅਰ ਦਾ ਸਹੀ ਆ?
ਪੂਰਾ ਵਧੀਆ, ਪੂਰਾ ਵਧੀਆ, ਜਿਵੇਂ ਮਰਜ਼ੀ।
ਭਲਾ ਵਾਹ ਕੇ ਲੈ ਜਾਣ ਬਾਈ। ਠੀਕ ਆ, ਵਾਹ ਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ, ਟਰੈਕਟਰ 'ਚ ਕੋਈ ਕਮੀ ਨਹੀਂ। ਛੋਟੇ ਜ਼ਿਮੀਂਦਾਰ ਵਾਸਤੇ ਚੰਗਾ ਬਾਈ ਹਨਾ।
ਹਾਂ ਹਾਂ, ਪੂਰਾ ਵਧੀਆ ਵੀਰ।
ਠੀਕ ਆ, ਕੀ ਡਿਮਾਂਡ ਰੱਖੀ ਵੀਰੇ ਇਹਦੀ?
ਇੱਕ ਲੱਖ ਪਚਾਨਵੇਂ ਹਜ਼ਾਰ।
ਜਿਹੜਾ ਬਈ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਆਪਾਂ ਹਾਂ ਜਾਂ ਨਾ ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਜਿਹੜਾ ਕੋਈ ਵੀਡੀਓ ਸ਼ੇਅਰ ਕਰ।
ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਿਓਗੇ, ਵੀਹ ਹਜ਼ਾਰ ਦਾ ਮਾਨਤਾਨ ਕਰ ਦਿਓਗੇ।
ਹਾਂ, ਵੀਹ ਹਜ਼ਾਰ ਦਾ ਮਾਨ ਤਾਂ।
ਠੀਕ ਆ, ਤੇ ਬਈ ਡਾਕੂਮੈਂਟ ਪੂਰੇ ਹੋਣਗੇ ਸਭ?
ਹਾਂ ਹਾਂ ਹਾਂ, ਚਿੱਪ ਵਾਲੀ ਕਾਪੀ ਆ, I D ਪ੍ਰੂਫ ਸਾਰਾ ਕੁਛ ਨਾਲ ਹਾਂ, ਪੂਰਾ ਵਧੀਆ ਰਿਹਾ।
ਠੀਕ ਆ, ਪੰਜਾਬ ਦਾ ਹੀ ਨੰਬਰ ਆ ਤੇ ਪੂਰਾ ਸੋਹਣਾ ਟਰੈਕਟਰ ਆ ਜੀ ਹਨਾ। ਅੱਗੇ ਆ ਗਿਆ ਬਾਈ ਪੈਂਤੀ ਸਵਰਾਜ ਸੱਤ ਸੌ ਪੈਂਤੀ ਮਾਡਲ ਬਾਈ ਜੀ?
ਹਾਂਜੀ, ਨੜਿਨਵੇਂ।
ਉੱਨੀ ਸੌ ਨੜਿਨਵੇਂ ਮਾਡਲ ਆ। ਤੇ ਨਹੀਂ ਨਹੀਂ, ਇਹ ਪੰਜਾਬ ਆ, ਪੰਜਾਬ ਨਾ ਪੰਜਾਬ
ਹਾਂ, ਦੋ ਪੱਚੀ ਡਿਮਾਂਡ ਆਈ ਇਹਦੀ। ਪੰਜਾਬ ਨੰਬਰ, ਪੰਜਾਬ ਨੰਬਰ। ਪਹਿਲੇ ਘਰ ਦਾ ਟਰੈਕਟਰ ਆ, ਤਿੰਨਾਂ ਕਿੱਲਿਆਂ 'ਚ ਚੱਲਿਆ ਵਾ ਸਾਰਾ।
ਫਸਟ ਓਨਰ ਆ ਤੇ ਸਿਰਫ ਤਿੰਨਾਂ ਕਿੱਲਿਆਂ ਦੀ ਵਾਹੀ ਹੋਈ ਹੈ ਇਹਦੇ ਟਰੈਕਟਰ ਨਾਲ ਹੈ।
ਹਾਂ,
ਤੇ ਟਾਇਰ ਟੂਰ ਬਾਈ ਇਹਦੇ?
ਟਾਇਰ ਟੂਰ ਜੇ ਕੇ ਦੇ ਚਾਰੇ ਨਵੇਂ ਨਵੇਂ ਵਰਗੇ ਟਾਇਰ ਆ, ਸਾਰਾ ਰੰਗ ਰੀਜਨਲ, ਕਿਤੋਂ ਕਿਤੋਂ ਗਲਿਆ ਭੱਜਿਆ ਨਹੀਂ ਸਾਰਾ।
ਠੀਕ ਆ, ਤੇ ਰੀਨਾ ਰੰਗ ਪੇਂਟ ਦਾ ਗਲਿਆ ਗੁਲਿਆ ਕਿਤੋਂ ਨਹੀਂ, ਟਰੈਕਟਰ ਸਾਫ ਪੂਰਾ। ਵੇਖੋ ਤੁਸੀਂ ਰੰਗ ਪੇਂਟ ਦਾ ਹਰੀਨ ਵਾਲਾ ਸਾਰਾ ਤੇ ਬੇਦਾਗ ਮਗਰਾੜ ਆ। ਸਮਾਨ ਇਹਦੇ ਨਾਲ ਵੀ ਪੂਰਾ, ਡੰਡਾ ਫੱਟੀ ਛਤਰੀ, ਡੰਡਾ ਫੱਟੀ ਛਤਰੀ ਸਮਾਨ ਇਹਦੇ ਨਾਲ ਵੀ ਪੂਰਾ।
ਹਾਂ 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 ਹਾਂ
ਪੰਜਾਬ ਦਾ ਨੰਬਰ ਆ ਤੇ ਦੋ ਪੱਚੀ ਡਿਮਾਂਡ ਆ ਬਈ।
ਹਾਂਜੀ,
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਹੋਵੇ?
ਦੋ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਹਾਂ ਨਾ, ਦੋ ਲੱਖ ਦਸ ਹਜ਼ਾਰ ਦਾ।
ਹਾਂ,
ਹੁਣ ਕਮੀ ਕੋਈ ਨਹੀਂ ਇੰਜਨ ਗੇਅਰ 'ਚ, ਭਲਾ ਵਾਹ ਕੇ ਲੈ ਜਾਣਾ।
ਕੋਈ ਕਮੀ ਨਹੀਂ, ਭਾਵੇਂ ਵਾਹ ਕੇ ਲੈ ਜਾਓ। ਹਾਂ, ਸੋਨਾਲੀਕਾ ਸੱਠ,
ਅੱਗੇ ਬਈ ਸੋਨਾਲੀਕਾ, ਸੋਨਾਲੀਕਾ ਸੱਠ ਮਾਡਲ ਬਈ, ਦੋ ਹਜ਼ਾਰ ਮਾਡਲ ਆ।
ਦੋ ਹਜ਼ਾਰ ਦੋ ਹਜ਼ਾਰ
ਤੇ ਇਹ ਟਾਇਰ ਟੂਰ ਅੱਧੇ ਆ ਇਹਦੇ ਹਨਾ, ਟਾਇਰ ਅੱਧੇ ਹੈਗੇ ਆ।
ਇੱਕ ਲੱਖ ਅਠਾਸੀ ਹਜ਼ਾਰ ਰੁਪਇਆ ਰੇਟ। ਹਾਂ, ਟਾਇਰ ਅੱਧੇ ਕੁ ਹੈਗੇ ਆ ਇਹਦੇ।
ਊਂ ਗਲਿਆ ਭਲਿਆ ਨਹੀਂ ਕਿਤੋਂ।
ਕਿਤੋਂ ਨਹੀਂ, ਲੋਕਲ ਨੰਬਰ Moga।
ਠੀਕ ਆ, ਪੀਬੀ ਉਨੱਤੀ ਲੋਕਲ ਨੰਬਰ ਆ ਮੋਗੇ ਦਾ ਤੇ ਬੇਦਾਗ ਮਗਰਾੜ ਆ। ਤੇ ਸਮਾਨ ਇਹ ਨਾਲ ਛਤਰੀ ਹੈ ਨਹੀਂ ਬਾਈ, ਉਹ ਮਿਲ ਜੂਗੀ।
ਛਤਰੀ ਹੈਗੀ ਘਰੇ ਪਈ ਇਹਦੀ, ਮਿਲ ਜੂਗੀ ਇਹਦੀ ਡੰਡਾ।
ਠੀਕ ਆ, ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ ਛਤਰੀ। ਪੰਜਾਬ ਦਾ ਹੀ ਨੰਬਰ ਹੈ ਹਨਾ, ਮੋਗੇ ਦਾ ਨੰਬਰ ਆ ਤੇ ਰੀਨਾ ਰੰਗ ਪੇਂਟ ਦਾ ਵੇਖੋ ਤੁਸੀਂ।
ਪੰਜਾਬ ਨੰਬਰ, Moga ਹੀ ਨੰਬਰ।
ਤੇ ਪੀਬੀ ਉਨੱਤੀ Moga ਨੰਬਰ ਆ, ਸਮਾਨ ਪੂਰਾ ਮਿਲੂਗਾ। ਤੇ ਕੀ ਡਿਮਾਂਡ ਆ ਬਾਈ?
ਇੱਕ ਲੱਖ ਅਠਾਸੀ ਹਜ਼ਾਰ ਰੁਪਇਆ।
ਇੱਕ ਲੱਖ ਅਠਾਸੀ ਹਜ਼ਾਰ ਡਿਮਾਂਡ ਆ। ਤੇ ਜਿਹੜਾ ਸ਼ੇਅਰ ਕਰਕੇ ਆਉਂਦਾ ਬਾਈ?
ਇੱਕ ਲੱਖ ਪਝੱਤਰ ਹਜ਼ਾਰ ਦਾ।
ਇੱਕ ਲੱਖ ਪਝੱਤਰ ਹਜ਼ਾਰ ਦਾ। ਹਾਂ ਨਾ ਹੀ ਆ।
ਹਾਂ
ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜਿਹੜਾ ਵੀਡੀਓ ਕਰਕੇ ਆਊਗਾ ਸ਼ੇਅਰ ਬਾਈ। ਆ ਮਹਿੰਦਰਾ ਬਾਈ।
ਹਾਂਜੀ, ਇਹ ਇੰਟਰ ਡੀ I ਹੋਇਆ ਹਾਈ ਸਪੀਡ ਤੇ ਮਾਡਲ ਹੈਗਾ ਛਿਆਸੀ, ਡੀ I ਹੋਇਆ ਵਾ।
ਠੀਕ ਆ, ਮਾਡਲ ਬਾਈ? ਛਿਆਸੀ ਮਾਡਲ ਆ। ਠੀਕ ਹੈ ਜੀ,
ਹਾਂ,
ਪੰਜਾਬ ਨੰਬਰ ਹੈ ਇਹ, Punjab ਦਾ ਨੰਬਰ ਆ, ਡਾਕੂਮੈਂਟ ਪੂਰੇ ਆ, ਟਾਇਰ ਅੱਧੇ ਕਚਾਰੇ ਤੇ ਪੰਜਾਬ ਦਾ ਨੰਬਰ ਆ।
Punjab number, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ ਇਹਦਾ ਵੀ ਨਾਲ, ਡਾਕੂਮੈਂਟ ਪੂਰੇ।
ਉਹ ਜਿਵੇਂ ਛੋਟੇ ਛੋਟੇ ਜ਼ਿਮੀਂਦਾਰ ਵਾਸਤੇ ਵਧੀਆ ਜਾਂ ਲੋਡਰ ਲੂਡਰ ਤੇ ਲਾਉਣ ਵਾਸਤੇ ਵੀ ਵਧੀਆ।
ਹਾਂ, ਪੂਰਾ ਪੂਰਾ ਵਧੀਆ ਵੀਰੇ।
ਵੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ
ਸਾਰਾ ਰੀਜਨਲ, ਹੁੱਕ, ਲਿੰਕਾਂ ਸਾਰਾ ਕੁਝ ਨਾਲ ਦਾ ਇਹਦਾ, ਸਾਰਾ ਕੁਝ ਨਾਲ ਦਾ, ਹੁੱਕ ਲਿੰਕਾਂ ਵੀ ਨਾਲ ਦੀਆਂ ਹੋਈਆਂ।
ਆ, ਰੈਮ ਰੂਮ ਸਭ ਕੁ ਨਾਲ ਦਾ। ਠੀਕ ਆ, ਨਾਲ ਦਾ ਟਰੈਕਟਰ ਆ ਪੂਰਾ ਵਧੀਆ, ਦੇਖ ਸਕਦੇ ਹੋ। ਡਿਮਾਂਡ ਬਾਈ ਇਹਦੀ?
ਇੱਕ ਲੱਖ ਪੰਜ ਹਜ਼ਾਰ,
ਬਾਕੀ ਮਾਨ ਸ਼ੇਅਰ ਹੈਗਾ ਪਚਾਨਵੇਂ ਹਜ਼ਾਰ ਦਾ ਮਿਲ ਜੂਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ।
ਪਚਾਨਵੇਂ ਹਜ਼ਾਰ ਦਾ ਹੋਊਗਾ।
ਅੱਗੇ ਆ ਗਿਆ ਚਾਰ ਸੌ ਪਝੱਤਰ ਬਾਈ, ਮਾਡਲ ਬਾਈ
ਨੜਿਨਵੇਂ।
ਸਰਪੰਚ ਮਾਡਲ।
ਹਾਂ, ਸਰਪੰਚ ਮਾਡਲ, ਡਬਲ ਕਲੱਚ ਆ।
ਠੀਕ ਆ, ਡਬਲ ਕਲੱਚ ਆ ਤੇ ਰੰਗ ਪੇਂਟ ਦਾ A to Z ਹੈ, ਰੀਜਨਲ ਟਰੈਕਟਰ ਆ।
ਹਾਂ, ਸਾਰਾ ਰੀਜਨਲ। ਹਾਂ, ਬੰਪਰ ਤੋਂ ਬਗੈਰ।
ਪੰਜਾਬ ਨੰਬਰ ਹੀ ਆ ਨਾ ਬਾਈ?
ਆ Punjab number.
Punjab number, double clutch, tyre ਚਾਰੇ ਹੈਗੇ ਨਵੇਂ ਨਵੇਂ ਟਾਇਰ ਆ, ਪੰਜਾਬ ਦਾ ਨੰਬਰ ਆ ਤੇ ਬੰਪਰ ਲੱਗਾ, ਪੂਰਾ ਸਮਾਨ ਮਿਲੂ, ਡੰਡਾ ਫੱਟੀ ਛਤਰੀ।
ਹਾਂ ਹਾਂ ਹਾਂ, ਸਾਰਾ ਸਮਾਨ ਪੂਰਾ ਵਧੀਆ, ਪੂਰਾ ਵਧੀਆ, ਮਰਜ਼ੀ ਵਾਹ ਕੇ ਲੈ,
ਇੰਜਨ ਗੇਅਰ ਦਾ ਇਹ ਵੀ ਚੰਗਾ ਪੂਰਾ ਪੂਰਾ ਵਧੀਆ। ਭਲਾ ਤੁਸੀਂ ਟਰੈਕਟਰ ਵਾਹ ਕੇ ਇਹਨਾਂ ਵਿੱਚੋਂ ਕੋਈ ਵੀ ਭਲਾ ਵਾਹ ਕੇ ਲੈ ਜਾਣ ਹਨਾ।
ਕੋਈ ਕੋਈ ਮਰਜ਼ੀ ਵਾਹ ਕੇ ਲੈ।
ਠੀਕ ਆ, ਤੇ ਡਿਮਾਂਡ ਬਾਈ ਇਹਦੀ
ਦੋ ਲੱਖ ਤੀਹ ਹਜ਼ਾਰ ਰੁਪਈਆ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
ਦੋ ਲੱਖ ਪੰਦਰਾਂ ਹਜ਼ਾਰ ਦਾ ਦੇ।
ਠੀਕ ਆ, ਦੋ ਲੱਖ ਪੰਦਰਾਂ ਹਜ਼ਾਰ ਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਅੱਗੇ ਪੈਂਤੀ ਗਿਆਰਾਂ ਬਾਈ ਮਾਡਲ, ਉਨਾਨਵੇਂ ਮਾਡਲ ਆ, ਪੰਜਾਬ ਨੰਬਰ ਆ ਤੇ ਟਾਇਰ ਇਹਦੇ ਵੀ ਮਗਰਲੇ ਮਤਲਬ ਅੱਧੇ ਕੁ ਲਾ ਲਈਏ।
ਉਨਾਨਵੇਂ ਮਾਡਲ, ਪੰਜਾਬ ਨੰਬਰ। ਸੱਠ ਕੁ ਪੈਸੇ, ਹਾਂ, ਸੱਠ ਕੁ ਪੈਸੇ ਹੈਗੇ ਮਗਰਲੇ, ਮੂਹਰਲੇ ਵੀ ਅੱਧੇ ਪੈਸੇ ਆ।
ਹਾਂ, ਮੂਹਰਲੇ ਅੱਧੇ ਕੁ। ਚਾਰੇ ਟਾਇਰ ਅੱਧੇ, ਉਹ ਗਲਿਆ ਭਲਿਆ ਨਹੀਂ, ਟਰੈਕਟਰ ਸਾਫ ਆ ਪੂਰਾ। ਦੇਖੋ ਤੁਸੀਂ ਕੰਡੀਸ਼ਨ, ਸਮਾਨ ਇਹਦੇ ਨਾਲ ਵੀ ਪੂਰਾ, ਡੰਡਾ ਫੱਟੀ ਛਤਰੀ ਬੰਪਰ ਬੂਪਰ ਆਈ ਦੇਵੋਗੇ ਨਾ, ਸਾਰਾ ਕੁਛ ਆਈ ਨਾਲ ਸਮਾਨ ਮਿਲੂਗਾ ਬਾਈ।
ਹਾਂ, ਸਾਰਾ ਕੁਛ ਆਈ ਨੇ,
ਤੇ ਟਰੈਕਟਰ 'ਚ ਕੋਈ ਕਮੀ ਨਹੀਂ, ਇੰਜਨ ਗੇਅਰ ਦਾ ਪੂਰਾ ਚੰਗਾ ਹਨਾ, ਇੰਜਨ ਗੇਅਰ ਦਾ ਪੂਰਾ ਚੰਗਾ, ਭਲਾ ਵਾਹ ਕੇ ਲੈ ਜਾਓ ਜੇ।
ਕੋਈ ਕਮੀ ਨਹੀਂ।
ਉਨਾਨਵੇਂ ਮਾਡਲ ਆ, ਪੰਜਾਬ ਨੰਬਰ ਆ ਤੇ ਡਿਮਾਂਡ ਬਾਈ
ਇੱਕ ਲੱਖ ਪੰਦਰਾਂ ਹਜ਼ਾਰ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਲੱਖ ਰੁਪਈਏ ਦੇ।
ਉੱਕਾ ਪੁੱਕਾ ਲੱਖ ਦਾ ਹੀ, ਲੱਖ ਰੁਪਈਏ ਦਾ ਦੇ ਦਿਆਂਗੇ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਊਗਾ।
ਆਓ,
ਸੋ ਅੱਗੇ ਆ ਗਿਆ ਬਾਈ ਫਾਰਮ ਟਰੈਕ ਸੱਠ ਮਾਡਲ ਬਾਈ।
ਅਠਾਨਵੇਂ ਮਾਡਲ ਆ ਵੀਰੇ, ਸਾਰਾ ਰੀਜਨਲ ਹੈ ਵੀ ਟਰੈਕਟਰ।
ਠੀਕ ਆ ਵੀ ਇਹ ਵੀ ਇਹ ਵੀ ਟਰੈਕਟਰ ਸਾਰਾ ਰੀਨਲ ਅਠਾਨਵੇਂ ਮਾਡਲ ਆ ਤੇ ਪੰਜਾਬ ਨੰਬਰ ਆ,
ਸੰਗਰੂਰ ਦਾ ਨੰਬਰ, ਸੰਗਰੂਰ ਦਾ ਨੰਬਰ, ਪਹਿਲੇ ਘਰ ਦਾ ਟਰੈਕਟਰ ਜੀ।
ਫਸਟ ਓਨਰ ਆ ਤੇ ਸੰਗਰੂਰ ਦਾ ਨੰਬਰ ਆ।
ਹਾਂ, ਫਸਟ ਓਨਰ।
ਤੇ ਟਾਇਰ ਬਾਈ ਇਹਦੇ
ਇਹਦੇ ਹੈਗੇ ਸੱਠ ਕੁ ਪੈਸੇ ਚਾਰੇ ਹੀ।
ਸੱਠ ਕੁ ਪੈਸੇ ਚਾਰੇ ਟਾਇਰ ਆ ਤੇ ਰੰਗ ਪੇਂਟ ਵੇਖ ਲਓ ਤੁਸੀਂ, ਰੀਨਲ ਆ ਸਾਰਾ ਹਨਾ। ਕੰਡੀਸ਼ਨ ਦਾ ਟਰੈਕਟਰ ਪੂਰਾ ਸਾਫ ਆ ਤੇ ਰੀਨਲ ਟਰੈਕਟਰ ਆ, ਬੇਦਾਗ ਮਗਰਾੜ ਆ, ਸਮਾਨ ਬਾਈ ਪੂਰਾ।
ਸਾਰਾ ਨਾਲ, ਡੰਡਾ ਫੱਟੀ ਛਤਰੀ ਬੰਬ ਸਾਰਾ।
ਠੀਕ ਆ, ਡੰਡਾ ਫੱਟੀ ਛਤਰੀ ਬੰਪਰ ਸਮਾਨ ਸਾਰਾ ਪੂਰਾ ਨਾਲ ਮਿਲੂਗਾ ਬਾਈ, ਟਰੈਕਟਰ 'ਚ ਕੋਈ ਕਮੀ ਨਹੀਂ, ਭਲਾ ਤੁਸੀਂ ਵਾਹ ਕੇ ਲੈ ਜਾਓ। ਤੇ ਡਿਮਾਂਡ ਬਾਈ ਹੈਗੀ
ਦੋ ਲੱਖ ਦਸ ਹਜ਼ਾਰ ਰੁਪਈਆ,
ਜਿਹੜਾ ਕਰਕੇ ਆਉਂਦਾ ਸ਼ੇਅਰ ਬਾਈ?
ਇੱਕ ਲੱਖ ਤੇ ਨੱਬੇ ਹਜ਼ਾਰ ਦਾ ਦੇ।
ਇੱਕ ਲੱਖ ਨੱਬੇ ਹਜ਼ਾਰ ਦਾ, ਹਾਂ ਨਾ ਹੀ ਆ।
ਹਾਂ,
ਠੀਕ ਹੈ ਜੀ। ਅੱਗੇ ਆ ਗਿਆ ਬਾਈ ਚਾਰ ਸੌ ਪਝੱਤਰ ਹੈ,
ਇਹ ਹਰਿਆਣਾ ਨੰਬਰ ਆ, ਚਾਰ ਸੌ ਪਝੱਤਰ
ਹਰਿਆਣਾ ਨੰਬਰ ਛਿਆਨਵੇਂ ਮਾਡਲ ਆ।
ਛਿਆਨਵੇਂ।
ਠੀਕ ਆ, ਰੰਗ ਪੇਂਟ ਦਾ ਰੀਨ ਵਾਲਾ,
ਹਾਂ, ਰੀਜਨਲ ਹੀ ਹੈ ਜਿੰਨਾ ਹੈਗਾ।
ਮੂਹਰਲੇ ਟਾਇਰ ਨਵੇਂ ਆ, ਮਗਰਲੇ ਅੱਧੇ ਕਾ।
ਹਾਂ,
ਕੰਡੀਸ਼ਨ ਵੇਖ ਸਕਦੇ ਹੋ, ਹਰਿਆਣਾ ਨੰਬਰ ਆ। ਤੇ ਇਹਦੇ ਨਾਲ ਹੈਗੀ ਛਤਰੀ, ਮਤਲਬ ਡੰਡਾ ਫੱਟੀ ਹੈਗਾ,
ਇਹਦੇ ਨਾਲ ਨਹੀਂ ਛਤਰੀ। ਹਾਂ, ਡੰਡਾ
ਡੰਡਾ ਫੱਟੀ ਹੈਗਾ, ਛਤਰੀ ਇਹ ਟਰੈਕਟਰ ਨਾਲ ਹੈ ਨਹੀਂ ਗੀ। ਤੇ
ਇਹ ਦੇ ਦਾਂਗੇ ਲੱਖ ਰੁਪਈਏ ਦਾ।
ਉਹ ਕਬ ਲੱਖ ਦਾ।
ਹੋਰ
ਕਾ ਕਾਗਜ਼ ਪੱਤਰ ਹੈਗੇ ਪੂਰੇ ਇਹਦੇ?
ਹਾਂ, ਕਾਗਜ਼ ਪੱਤਰ ਪੂਰੇ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ। ਇਹ ਵੀ ਹਰਿਆਣਾ ਨੰਬਰ ਉੱਥੇ ਹੀ ਨਾ ਪਹਿਲੇ ਨਾਲ।
ਪਹਿਲੇ ਨਾ ਹੀ ਆ ਹਰਿਆਣੇ 'ਚ।
ਹਾਂ।
ਉਹ ਟਰੈਕਟਰ 'ਚ ਇੰਜਣ ਗੇਅਰ ਦਾ ਕੋਈ ਮਾੜਾ ਨਹੀਂ।
ਹਾਂ, ਇੰਜਨ ਗੇਅਰ ਠੀਕ ਹੈ।
ਠੀਕ ਆ ਬਾਈ। ਅੱਗੇ ਆ ਗਿਆ ਬਾਈ ਪੱਚੀ ਗਿਆਰਾਂ, ਨੱਬੇ ਮਾਡਲ ਦਾ, ਰੰਗ ਪੇਂਟ ਸਾਰਾ ਰੀਨਲ।
ਹਾਂ। ਹਾਂ, ਥੱਲੇ ਬਾਡੀ ਲਾਈਨ ਤੇ ਮਾੜਾ ਮੋਟਾ ਮਾਰਿਆ, ਉੱਤੋਂ ਰੀਜਨਲ ਹੀ ਆ।
ਹੂੰ ਹੂੰ ਬਾਡੀ ਲਾਈਨ ਤੇ ਹੋਇਆ, ਮਤਲਬ ਸ਼ੋਅ ਦਾ ਰੀਨਲ ਆ।
ਹਾਂ, ਸ਼ੋਸ਼ਾ ਦਾ ਰੀਜਨਲ। ਨੱਬੇ ਮਾਡਲ, ਪੰਜਾਬ ਨੰਬਰ ਹੈ।
ਨੱਬੇ ਮਾਡਲ ਆ, ਪੰਜਾਬ ਦਾ ਨੰਬਰ ਆ, ਅੱਧੇ ਟਾਇਰ ਆ ਚਾਰੇ।
ਹਾਂ।
ਸੋਹਣਾ ਟਰੈਕਟਰ ਪਿਆ, ਮਗਰ ਉੱਤੇ ਸ਼ੋ ਸ਼ੂ ਦਾ ਸਾਰਾ ਰੰਗ ਮਗਰਾਟਾ ਦਾ ਰੀਨਲ ਆ।
ਹਾਂ।
ਸਮਾਨ ਪੂਰਾ ਮਿਲੂਗਾ, ਡੰਡਾ ਫੱਟੀ, ਛਤਰੀ ਤੇ ਪੰਜਾਬ ਦਾ ਨੰਬਰ ਆ।
ਪਚਾਨਵੇਂ।
ਡਿਮਾਂਡ ਬਾਈ?
ਇੱਕ ਪੰਜ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਪਚਾਨਵੇਂ ਹਜ਼ਾਰ ਦਾ ਜੀ।
ਪਚਾਨਵੇਂ ਹਜ਼ਾਰ ਦਾ।
ਹਾਂ।
ਹਾਂ ਨਾ ਹੀ ਆ।
ਹਾਂ।
ਇਹ ਸਾਰੇ ਟਰੈਕਟਰ ਕਿਹੜੇ ਪਿੰਡ ਖੜੇ ਵੀਰੇ?
ਪਿੰਡ ਡਾਲੇ।
ਜ਼ਿਲ੍ਹਾ ਮੋਗਾ ਹਨਾ?
ਹਾਂ, ਜ਼ਿਲ੍ਹਾ ਮੋਗਾ।
ਤੇ ਨੰਬਰ ਬੋਲ ਦੀ ਬਾਈ।
ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸਤਵੰਜਾ।
ਠੀਕ ਆ ਬਾਈ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨ ਤਾਂ ਤੁਸੀਂ ਕਰਨਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਪੂਰਾ ਪੂਰਾ ਕਰਾਂਗੇ।
ਸੋ ਵੀਡੀਓ ਨੂੰ ਕਰ ਦਿਓ ਬਾਈ ਜੀ।
ਜਦੋਂ ਮਰਜ਼ੀ ਉੱਥੇ ਡਾਲੇ ਆ ਜਾਣ, ਡਾਲੇ ਰੋਡ ਦੇ ਉੱਪਰ ਹੀ ਟਰੈਕਟਰ ਖੜੇ ਹੁੰਦੇ ਆਪਣੇ ਕੋਲ।
ਡਾਲੇ। ਠੀਕ ਆ ਬਾਈ।
ਹਾਂ।
ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਬਾਈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।